ਹਾਏ, ਮੀਂਹ ਨੇ ਤਾਂ ਨਾ ਕੰਮ ਹੀ ਖਰਾਬ ਕਰਤਾ, ਕਿੱਦਾਂ ਗਾਰਾ ਗਾਰਾ ਕੀਤਾ ਹੋਇਆ।
ਰਮਨ,
ਹਾਂਜੀ, ਤੁਸੀਂ ਇੱਧਰ?
ਲੈ ਮੈਂ ਤਾਂ ਤੈਨੂੰ ਉੱਧਰ ਲੱਭਣ ਡਈ ਸੀ ਤੇ ਮੀਂਹ ਇੰਨਾ ਪੈਣ ਡਿਆ, ਤੂੰ ਮੀਂਹ ਚ ਇੱਧਰ।
ਆਹ ਦੇਖੋ ਮੀਂਹ 'ਚ ਕੀ ਬਣਿਆ ਪਿੱਛੇ। ਮੈਂ ਕਿਹਾ ਚੱਲ ਸਫਾਈ ਕਰਦੀ ਆ।
ਖਲਾਰਾ ਹੀ ਬੜਾ ਪਾਇਆ ਮੱਝਾਂ ਨੇ ਤੇ।
ਅੱਗੇ ਤੇ ਨਾ ਮੱਝਾਂ ਬਾਹਰ ਕੱਢ ਕੇ ਸਾਫ਼ ਸਫਾਈ ਹੋ ਜਾਂਦਾ ਸੀ, ਗੋਹਾ ਚੱਕਿਆ ਜਾਂਦਾ ਸੀ। ਅੱਜ ਬਾਰਿਸ਼ ਨੇ ਤੇ ਜ਼ਿਆਦਾ ਹੀ ਕੰਮ ਖਰਾਬ ਕਰਤਾ।
ਹੂੰ ਆਹੋ, ਖਲਾਰਾ ਹੀ ਬੜਾ ਪਾਇਆ ਨਿਆਣਿਆਂ ਦਾ।
ਨਾ ਤੇ ਕੁਛ ਕਰਨ ਜੋਗੇ ਤੇ ਨਾ ਕੀ ਕਰਨਾ।
ਹੂੰ ਤੇ ਫੇਰ ਤੂੰ ਏਦਾਂ ਕਰ, ਆ ਵੇਲਾ ਕਣੀਆਂ ਫੇਰ ਸ਼ੁਰੂ ਹੋ ਗਈਆਂ ਨੇ ਤੇ ਇੱਥੇ ਜੋ ਠੰਡ ਲਵਾਉਣੀ ਆ ਤੇ ਇਹਨੂੰ ਜਦੋਂ ਮੀਂਹ ਰੁਕੂਗਾ ਨਾ ਤੇ ਡੰਗਰ ਬਾਹਰ ਬਣਾ ਲਈ ਲਖਬੀਰ ਕੋ ਤੇ ਬਾਅਦ ਚੋਂ ਕਰ ਲਈ।
ਦੀਦੀ। ਹੂੰ ਉਹ ਦੀਦੀ, ਕਣੀਆਂ ਤੇ ਪੈਣ ਦੀਆਂ, ਪਰ ਜਿਹੜੇ ਕੰਮ ਜ਼ਰੂਰੀ ਆ ਉਹ ਵੀ ਕਰਨੇ ਹੈਗੇ ਆ ਨਾ।
ਕਰਨੇ ਤੇ ਚੱਲ ਜਿਹੜੇ ਕਰਨੇ ਮੈਨੂੰ ਪਤਾ ਆ, ਤੇ ਇਹ ਮੈਂ ਕਹਿੰਦਾ ਲਖਬੀਰ ਆਊਗਾ ਤੇ ਡੰਗਰ ਘੜੀ ਦੀ ਘੜੀ ਬਾਹਰ ਬਣਾ ਕੇ ਤੇ ਫਿਰ ਕਰ ਲਈ।
ਆਹੋ, ਉਹ ਵੀ ਬਾਹਰ ਗਏ ਆ ਜ਼ਰੂਰੀ ਕੰਮ, ਉਹ ਕਹਿੰਦੇ ਕਿ ਅੱਜ ਮੈਨੂੰ ਕੰਮ ਆ। ਨਾਲੇ ਸੱਚ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਨਹੀਂ ਨਾ, ਹਾਂ ਦੱਸ ਕੀ ਗੱਲ ਕਰਨੀ?
ਲਖਬੀਰ ਨੂੰ ਨਾ ਨੌਕਰੀ ਮਿਲ ਗਈ ਆ।
ਨੌਕਰੀ ਮਿਲ ਗਈ?
ਹੋਰ ਕੀ।
ਲੈ ਮੈਨੂੰ ਤਾਂ ਕੋਈ ਇਹ ਗੱਲ ਪਤਾ ਹੀ ਨਹੀਂ, ਕਿੱਥੋਂ ਮਿਲ ਗਈ, ਕਿੱਦਾਂ ਮਿਲ ਗਈ?
ਉਹ ਦੀਦੀ ਏਦਾਂ ਹੀ ਵਾਹਵਾ ਚਿਰ ਦਾ ਇਹਨਾਂ ਨੇ ਕਿਸੇ ਨਾਲ ਗੱਲ ਕੀਤੀ ਸੀ ਨੌਕਰੀ ਦੀ, ਤੇ ਇਹਨਾਂ ਨੂੰ ਫਿਰ ਫੋਨ ਆ ਗਿਆ ਕਿ ਚੱਲ ਤੇਰੀ ਨੌਕਰੀ ਪੱਕੀ ਆ, ਤੂੰ ਚੱਲ ਆ ਜਾਇਆ ਕਰੀਂ ਅਗਲੇ ਹਫ਼ਤੇ ਤੋਂ।
ਅੱਛਾ ਲੈ ਕਿਹੜੀ ਨੌਕਰੀ ਦੱਸ, ਦਸ ਪਾਸ ਨੂੰ ਕਿੰਨੇ ਨੌਕਰੀ ਦੇਣੀ, ਐਵੇਂ ਧੱਕੇ ਖਾਣ ਵਾਲੇ ਕੰਮ ਆ ਇਹਦੇ।
ਉਹ ਮਾਰ ਨਹੀਂ, ਧੱਕੇ ਵਾਲੀ ਨਹੀਂ ਗੱਲ।
ਇੱਥੇ ਆ ਅੰਦਰ, ਬਾਹਰ ਤੇ ਵੇਲਾ ਮੀਂਹ ਕਿੰਨਾ ਆ ਗਿਆ ਵਾ
ਉਹੀ ਨਾ, ਮੈਂ ਕਿਹਾ ਚੱਲ ਗੱਲ ਕਰ ਲੈਂਦੇ ਆ, ਤੇ ਉਹੀ ਗੱਲ ਹੋਈ ਨਾ, ਸਾਨੂੰ ਅੰਦਰ ਹੀ ਆਣਾ ਪਿਆ।
ਬਾਹਰ। ਮੈਂ ਤੈਨੂੰ ਕਿਹਾ ਸੀ ਝੜੀ ਲੱਗੀ ਅੱਜ ਤੇ। ਹਾਂ ਦੱਸ ਕਿਹੜੀ ਨੌਕਰੀ ਦੱਸ।
ਪਤਾ ਨੀ, ਚਲ ਕੋਈ ਨੀ।
ਹੁਣ ਤੂੰ ਮੇਰੀ ਗੱਲ ਸੁਣ, ਆ ਜਾ ਕੇ ਕੰਪਨੀਆਂ 'ਚ ਕੀ ਨੌਕਰੀ ਦਸਵੀਂ ਪਾਸ ਨੂੰ ਗਾਰਡ ਗੂੜ ਦੀ ਮਿਲਣੀ ਆ?
ਦੀਦੀ, ਉਹ ਤੇ ਮੈਨੂੰ ਪਤਾ ਨਹੀਂ ਹੈ, ਨੌਕਰੀ ਦਾ ਹੀ ਪਤਾ ਹੈ ਕਿ ਨੌਕਰੀ ਮਿਲੀ ਹੈ।
ਦੱਸ ਨੌਕਰੀ ਨੌਕਰੀ ਨੌਕਰੀ, ਉੱਥੇ ਜਾ ਕੇ ਜੇ ਗਾਰਡ ਦੀ ਵੀ ਮਿਲੀ, ਸਾਰੀ ਦਿਹਾੜੀ ਐਨ ਖੜਾ ਰਹੂਗਾ ਇੱਕ ਲੱਤ ਤੇ, ਆ ਜਾ ਕੇ ਦੇਣਾ ਕੀ ਉਹਨਾਂ ਨੇ? ਹੈ ਦੇ ਦੇਣਗੇ ਚਾਰ ਪੰਜ ਹਜ਼ਾਰ ਰੁਪਇਆ, ਇਸ ਤੋਂ ਵੱਧ ਤੇ ਉਹਨਾਂ ਨੇ ਦੇਣਾ ਨਹੀਂ। ਹੋਰ ਉੱਥੇ ਜਾ ਕੇ ਇੰਨੀ ਕੁ ਪਿੱਛੇ ਸਾਰੀ ਦਿਹਾੜੀ ਮਰੇਗਾ। ਇੱਥੇ ਤੁਹਾਨੂੰ ਮਾੜਾ ਆ, ਘਰ ਦੇ ਘਰ ਤੇ ਦੁੱਧ ਤੋਂ ਤੁਹਾਡਾ ਮਹੀਨੇ ਦਾ ਗਿਆਰਾਂ ਬਾਰਾਂ ਹਜ਼ਾਰ ਰੁਪਇਆ ਬਣ ਡਿਆ ਆਰਾਮ ਨਾਲ। ਕੋਈ ਹੈ ਮੁਕਾਬਲਾ? ਐਵੇਂ ਜਾ ਕੇ ਅਗਲਿਆਂ ਦੇ ਥੱਲੇ ਆਰਡਰ ਦੇ ਥੱਲੇ ਲੱਗਾ ਰਹੇਗਾ, ਥੱਗਾ ਰਹੇਗਾ। ਇੱਥੇ ਜਿੰਨਾ ਕੁ ਕੰਮ ਹੁੰਦਾ ਆ ਕਰਦਾ ਆ, ਆਰਾਮ ਨਾਲ ਅੰਦਰ ਬਹਿ ਜਾਂਦਾ ਆ। ਉੱਥੇ ਤੇ ਇੱਕ ਲੱਤ ਤੇ ਖੜਨਾ ਪੈਣਾ, ਸਾਰੇ ਦਿਹਾੜੀ ਲੰਘ ਜਾ ਕਰਨੀ ਉਹਦੀ, ਤੇ ਫਾਇਦਾ ਕੋਈ ਨਹੀਂ ਹੋਣਾ।
ਤੁਹਾਡੀ ਗੱਲ ਤੇ ਠੀਕ ਹੈ ਦੀਦੀ, ਨੌਕਰੀ ਤੇ ਹੈਗੀ ਆ, ਪਰ ਇਹ ਵੀ ਗੱਲ ਹੈਗੀ ਆ ਨਾ, ਸਾਰੀ ਉਮਰ ਇੱਥੋਂ ਦੁੱਧ ਤੋਂ ਕੀ ਮਿਲੀ ਜਾਣਾ, ਗਾਂਹ ਨਾ ਫੈਮਿਲੀ ਦਾ ਵੀ ਸੋਚਣਾ ਹੈ। ਮੰਮੀ ਅੱਗੇ ਕਹਿੰਦੇ ਆ ਕਿ ਗਾਂਹ ਦਾ ਸੋਚੋ, ਤੁਹਾਨੂੰ ਪਤਾ ਜ- ਬੱਚਿਆਂ ਦੇ ਖਰਚੇ ਕਿੰਨੇ ਆ, ਆਹ ਦੁੱਧ ਚ ਥੋੜ੍ਹਾ ਨਾ ਕੁਛ ਬਣੂਗਾ, ਜੇ ਨੌਕਰੀ ਕਰਨਗੇ ਤੇ ਫੇਰ ਹੀ ਫਾਇਦਾ ਏ। ਗਾਂਹ ਗਾਂਹ ਕਿੰਨਾ ਕਿ ਤੁਹਾਨੂੰ ਪਤਾ ਹੀ ਆ, ਤਾਂ ਕਰਕੇ ਮੈਂ ਕਿਹਾ ਚਲੋ ਕੋਈ ਨੀ ਕਰ ਲੋ, ਕੋਈ ਪੈਸੇ ਚਾਰ ਆਣਗੇ ਘਰੇ ਹੀ ਆਣੇ ਆ, ਕਿਹੜਾ ਆਪਾਂ ਆਪਣੇ ਕੋਲ ਹੀ ਰੱਖਣੇ ਆ, ਨਾਲੇ ਨਾ ਸਾਡੀਆਂ ਜ਼ਰੂਰਤਾਂ ਪੂਰੀਆਂ ਹੋਣਗੀਆਂ। ਐਵੇਂ ਆਪਾਂ ਤੁਹਾਡੇ ਕੋਲ ਮੰਗਦੇ ਕਦੀ ਇੰਨੇ ਦੇ ਦਿਓ ਓਨੇ ਦੇ ਦਿਓ, ਚੱਲ ਇਹ ਆ ਦੁੱਧ ਦਾ ਵੀ ਕਰੀ ਜਾਵਾਂਗੇ, ਕੋਈ ਕੰਮ ਆ ਰੱਖ ਲਾਂਗੇ, ਤੇ ਬਾਕੀ ਇਹ ਚਲੋ ਨੌਕਰੀ ਕਰ ਲੈਂਦੇ ਆ, ਇਹਨਾਂ ਨੂੰ ਵੀ ਹੈਗਾ ਕਿ ਮੈਂ ਵੀ ਕੋਈ ਕੰਮ ਕਰਾਂ ਤੇ ਮੇਰੇ ਵੀ ਚਾਰ ਪੈਸੇ ਜੁੜਨ, ਗਾਂਹ ਨਿਆਣੇ ਦਾ ਫੇਰ ਹੀ ਸੋਚਿਆ ਜਾਣਾ।
ਆਹੋ ਉਹ ਤੇ ਤੇਰੀ ਮੈਂ ਮੰਨਦੀ ਆ, ਪਰ ਹੁਣ ਜਿੰਨੇ ਕੋ ਪੈਸੇ ਆ ਦੁੱਧ ਦੇ ਤੇ ਉਹਦੇ ਨਾਲੋਂ ਤਿੰਨ ਗੁਣਾ ਵੱਧ ਬਣ ਜਾਂਦੇ ਆ। ਉੱਥੇ ਤੇ ਸਾਰੀ ਦਿਹਾੜੀ ਲੱਕ ਤੋੜ ਕੇ ਆ ਜਾ ਕੇ ਪੰਜ ਹਜ਼ਾਰ ਤੋਂ ਵੱਧ, ਛੇ ਹਜ਼ਾਰ ਤੋਂ ਵੱਧ ਕਿਸੇ ਨੇ ਨਹੀਂ ਦੇਣਾ।
ਉਹ ਤੁਹਾਡੀ ਗੱਲ ਦੀਦੀ ਠੀਕ ਆ। ਪਤਾ ਕੀ ਆ, ਨੌਕਰੀ ਦਾ ਏਦਾਂ ਏ, ਜੇ ਅੱਜ ਥੋੜੇ ਚ ਕਰਨਗੇ ਸਟਾਰਟ, ਕੱਲ ਨੂੰ ਵੱਧ ਵੀ ਜਾਣਾ ਹੈ। ਉਹ ਤੁਹਾਨੂੰ ਪਤਾ ਹੀ ਆ, ਆ ਪ੍ਰਮੋਸ਼ਨਾਂ ਵਗੈਰਾ ਹੁੰਦੀਆਂ ਹੀ ਰਹਿੰਦੀਆਂ।
ਹੈ ਦੱਸ, ਗਾਰਡ ਦੀ ਕਾਹਦੀ ਪ੍ਰਮੋਸ਼ਨ ਕਰਨੀ ਉਹਨਾਂ ਨੇ? ਗਾਰਡ ਗੂੜੀ ਦੇਣੀ ਤਾਂ ਔਰ ਦਸਵੀਂ ਪਾਸ ਨੂੰ ਉੱਥੇ ਅੰਦਰ ਤੇ ਉਹਨਾਂ ਨੇ ਦਫ਼ਤਰ 'ਚ ਤੇ ਬਿਠਾ ਨਹੀਂ ਦੇਣਾ ਤੇਰੇ।
ਉਹ ਤੇ ਹੁਣ ਮੈਨੂੰ ਨਹੀਂ ਪਤਾ। ਚਲੋ ਕੋਈ ਨਹੀਂ, ਆਪਾਂ ਨਾ ਮੰਮੀ ਨਾਲ ਗੱਲ ਕਰਾਂਗੇ, ਕੋਈ ਕੰਮ ਕੁੰਮਾ ਦੇਖ ਲਾਂਗੇ। ਇਹਨਾਂ ਨੂੰ ਨੌਕਰੀ ਕਰਨ ਦੇਈਏ, ਗਾਂਹ ਦਾ ਵੀ ਸੋਚਣਾ ਹੁਣ। ਸਾਰੀ ਉਮਰ ਹੁਣ ਇੱਥੇ ਪੱਠੇ ਪਾਉਂਦੇ ਥੋੜ੍ਹਾ ਰਹਿਣਾ ਇਹਨਾਂ ਨੇ।
ਤੇ ਕੰਮਾਂ ਦੇ ਤੇ ਲੈਂਗੇ ਤੇ ਕਾਮਿਆਂ ਵੀ ਪੰਜ ਹਜ਼ਾਰ ਰੁਪਇਆ ਮਹੀਨੇ ਦਾ ਲੈਂਦੇ ਹੀ ਉਹ।
ਉਹ ਕੋਈ ਨਹੀਂ, ਕਰ ਲਾਂਗੇ ਗੱਲ।
ਚੱਲ ਕਰ ਲਿਓ ਮੰਮੀ ਨਾਲ ਸਲਾਹ ਜਿਹੜੀ ਕਰਨੀ, ਫਿਰ ਜੋ ਵੀ ਹੋਊਗਾ ਚੱਲ ਵੇਖ ਲਾਂਗੇ।
ਹਾਂਜੀ ਹਾਂਜੀ।
ਹੁਣ ਇੱਕ ਕੰਮ ਕਰ, ਜਾ ਕੇ ਨਾ ਰੋਟੀ ਦਾ ਕਰ ਲਾ, ਤੈਨੂੰ ਪਤਾ ਸਹਿਜ ਦੇ ਆਉਣ ਦਾ ਟਾਈਮ ਹੋ ਗਿਆ ਵਾ।
ਕੋਈ ਨਹੀਂ, ਮੈਂ ਕਰਦੀ ਆ ਜਾ ਕੇ।
ਆਹੋ ਚੱਲ ਅੰਦਰ, ਮੈਂ ਵੀ ਆ ਗਈ। ਚੱਲ ਗਈ, ਵੇਖਾਂ ਨੌਕਰੀ ਕਰਨੀ ਆ ਇਹ ਹੈਂ। ਬੜੇ ਤੁਸੀਂ ਨੌਕਰੀ ਕਰਕੇ ਲੱਖਾਂ ਦੇ ਇੱਥੇ ਸੁੱਟਮ ਸੁੱਟ ਕਰ ਦੇਣੇ ਆ, ਜਾ ਕੇ ਰਹਿਣਾ ਤੇ ਉੱਥੇ ਹੀ ਆ ਤੁਸੀਂ। ਬੜੇ ਤੁਸੀਂ ਪੰਜ ਹਜ਼ਾਰ ਨਾਲ ਮੈਂ ਕਹਿੰਨੀ ਇੱਥੇ ਸੋਨੇ ਦੇ ਠੀਕਰੀਆਂ ਖਰੀਦ ਕੇ ਰੱਖ ਲੈਣੀਆਂ ਨੇ ਨਾ। ਕੋਈ ਗੱਲ ਨਹੀਂ, ਮੈਂ ਕਰਾਉਣੀ ਨੌਕਰੀ ਤੇ ਨਾਲੇ ਗਾਂਹ ਦਾ ਕੋਈ ਨਹੀਂ ਸਚਾਉਣੀ ਮੈਂ ਵੀ ਨਾਲ। ਚੱਲ ਹਾਂ ਤੂੰ, ਤੇਰੇ ਮਗਰ ਹੀ ਆ, ਤੇਰੇ ਉੱਤੇ ਹੀ ਹਰ ਵੇਲੇ ਨਿਗਾਹ ਤੁਹਾਡੇ ਤੇ ਹੀ। ਮੰਮੀ ਨਾਲ ਤੇ ਮੈਂ ਗੱਲ ਕਰੂੰਗੀ ਨਾ ਮੁੜ ਕੇ। ਇਹ ਕੀ ਕੰਮ ਫੜਿਆ ਵਾ ਹੈ? ਨਾ ਕੋਈ ਘਰ ਚ ਸਲਾਹ, ਨਾ ਕੋ ਖਰਚਾ ਦੇਣ ਨੂੰ ਮੈਂ ਤੇ ਮਨ ਮਰਜ਼ੀਆਂ ਆਪਣੀਆਂ। ਕੋਈ ਨਹੀਂ, ਵੇਖਦੀ ਇਹਨਾਂ ਦਾ ਵੀ ਮੈਂ ਹਿਸਾਬ ਕਿਤਾਬ ਲਾ ਕੇ ਕੀ ਚੱਲਣ ਡਿਆ ਘਰ ਚ, ਨਵੇਂ ਪਖੰਡ ਫੜੇ ਆ।
ਬਾਰਿਸ਼ ਹੀ ਅੱਜ ਪੱਠੇ ਤੇ ਵੱਢੇ ਨਹੀਂ ਗਏ ਤੇ।
Lakhbir, ਕੀ ਕਰਨ ਦੇ ਹੋ?
ਹਾਂ, ਤੂੰ ਕਿੱਧਰ ਆ ਗਈ ਆ?
ਗੱਲ ਕਰਨੀ ਸੀ ਮੈਂ ਕੋਈ।
ਲੈ ਬੀਬੀ, ਤੂੰ ਪਹਿਲਾਂ ਗੱਲ ਕਰ ਲੈ, ਪੱਠੇ ਬਾਅਦ ਚ ਪਾ ਲੈਣਾ। ਕਿਹੜੀ ਗੱਲ ਕਰਨੀ ਦੱਸ?
ਗੱਲ ਕੀ ਕਰਨੀ ਹੈ, ਦੀਦੀ ਆਏ ਸੀ ਮੇਰੇ ਵੱਲ।
ਹਾਂ। ਹਾਂ।
ਮੈਂ ਤੇ ਕੰਮ ਕਰਨ ਨਹੀਂ ਸੀ, ਤੇ ਨਾ ਮੈਂ ਨੌਕਰੀ ਦਾ ਦੱਸਿਆ ਤੇ ਸੁਣ ਕੇ ਅੱਗ ਹੀ ਲੱਗ ਗਈ।
ਕਿਉਂ, ਕੀ ਕਿਹਾ ਕੁਛ ਉਹਨਾਂ ਨੇ ਮੈਨੂੰ?
ਆਹੋ, ਛੱਤੀ ਗੱਲਾਂ ਕੀਤੀਆਂ ਮੈਨੂੰ।
ਕੀ?
ਕੀ ਕਹਿੰਦੇ, ਨੌਕਰੀ ਕਰਨੀ ਹੈ ਇਹਨੂੰ ਦਸਵੀਂ ਪਾਸ ਨੂੰ ਕਿਹੜੀ ਨੌਕਰੀ? ਉਹੀ ਜਿਹੜੀ ਜ਼ਬਾਨ ਘਰ ਵਾਲੇ ਨੇ ਬੋਲੀ ਸੀ, ਉਹੀ ਅੱਗੇ ਬੋਲਦੀ, ਜਿਹਦਾ ਉਦੋਂ ਬੋਲੀ ਸੀ ਤੁਹਾਨੂੰ।
ਉਹ ਚੱਲ ਕੋਈ ਗੱਲ ਨਹੀਂ, ਛੱਡ ਪਰੇ, ਅਸੀਂ ਤੇ ਜਿਹੜਾ ਕੰਮ ਕਰਨਾ ਕਰਨਾ ਹੀ ਆ।
ਮੈਂ ਤੇ ਕਿਹਾ, ਮੈਂ ਕਿਹਾ ਅਸੀਂ ਗਾਂਹ ਦਾ ਨਹੀਂ ਸੋਚਣਾ ਹੈਗਾ, ਹੁਣ ਇੱਥੇ ਪੱਠੇ ਪਾਉਂਦੇ ਥੋੜ੍ਹਾ ਰਹਿਣਾ ਹੈਗਾ।
ਹੂੰ।
ਕਹਿੰਦੇ ਲੈ ਨੌਕਰੀਆਂ ਨੂੰ ਕੀ ਹੈ, ਪੰਜ ਚਾਰ ਪੰਜ ਹਜ਼ਾਰ ਦੀ ਤੁਹਾਡੀ ਨੌਕਰੀ ਹੈ, ਦੁੱਧ ਤਾਂ ਤੁਹਾਨੂੰ ਦਸ ਗਿਆਰਾਂ ਹਜ਼ਾਰ ਰੁਪਇਆ ਬਣਨ ਦਿਆ, ਕਿੱਥੇ ਤੁਹਾਨੂੰ ਫਾਇਦਾ ਹੈ? ਆਪਣਾ ਫਾਇਦਾ ਵੇਖੋ ਕਿ ਆਪਣਾ ਨੁਕਸਾਨ ਵੇਖਣਾ।
ਇਹਨਾਂ ਨੂੰ ਥੋੜੀ ਅਸੀਂ ਦੱਸਣਾ ਵਾ ਕਿ ਸਾਡੀ ਵੀਹ ਬਾਈ ਹਜ਼ਾਰ ਵਾਲੀ ਨੌਕਰੀ ਆ, ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਵਿੱਚ ਮਿਲਣਾ ਵਾ ਸਾਨੂੰ।
ਆਹੋ, ਉਹੀ ਨਾ, ਇਹਨਾਂ ਨੂੰ ਤੇ ਸੱਚ ਦੇ ਦੱਸਣਾ ਹੀ ਨਹੀਂ ਹੈ।
ਤੇ ਦੁੱਧ ਦੇ ਸਿਰ ਤੋਂ ਇੰਨੇ ਕਿੱਥੋਂ ਬਣ ਜਾਂਦੇ ਸਾਡੇ ਪੈਸੇ?
ਉਹੀ ਮੈਂ ਨਾ ਚ ਸੱਚ ਨਹੀਂ ਬੋਲਿਆ ਕਿ ਕਿੰਨੇ ਪੈਸੇ। ਮੈਂ ਕਿਹਾ ਆਪਣਾ ਕੋਈ ਜੋੜਾਂਗੇ ਤੇ ਚੰਗੇ ਰਵਾਂਗੇ, ਨਹੀਂ ਤੇ ਆਹ ਸਾਂਝੇ ਘਰ ਚੋਂ ਆਂ ਮਿਲਣਾ ਤੇ ਕੁਛ ਨਹੀਂ ਹੈਗਾ।
ਉਹ ਚੱਲ ਕੋਈ ਗੱਲ ਨਹੀਂ, ਤੈਨੂੰ ਬਹੁ ਬਹੁਤੀ ਗੱਲ ਕਰਨ ਦੀ ਜ਼ਰੂਰਤ ਹੀ ਨਹੀਂ ਹੈਗੀ ਤੈਨੂੰ।
ਨਹੀਂ, ਮੈਂ ਬਹੁਤੀ ਨਹੀਂ ਕੀਤੀ, ਮੈਂ ਤੇ ਸੁਣੀਆਂ ਹੀ ਆ। ਤੁਹਾਨੂੰ ਪਤਾ ਆਹ ਮੈਂ ਸੁਣਦੀ ਆ, ਮੈਂ ਗੱਲ ਕਰਨ ਜੋਗੀ ਹੈਗੀ ਕਿੱਥੇ ਆ? ਮੈਨੂੰ ਕਿਹੜੀ ਉਹਨਾਂ ਨੇ ਗੱਲ ਕਰਨ ਦੇਣੀ ਹੈ।
ਹੂੰ।
ਦੁੱਧ ਕਰ ਲਿਆ ਕਰੇਗਾ ਕੰਮ, ਫਲਾਣਾ ਕਰ ਲਿਆ ਕਰੇਗਾ, ਏਦਾਂ ਹੀ ਗੱਲਾਂ ਕੀਤੀਆਂ ਬੜੀਆਂ ਨੌਕਰੀ ਨੂੰ ਲੈ ਕੇ।
ਉਹ ਨਹੀਂ, ਕੋਈ ਗੱਲ ਨਹੀਂ, ਜਿਹੜੀ ਗੱਲ ਮੰਮੀ ਨਾਲ ਹੋਈ ਆ ਨਾ, ਆਪਾਂ ਉਦਾਂ ਹੀ ਕਰਨਾ ਵਾ।
ਆਹੋ, ਕਹਿੰਦੇ ਗਾਰਡ ਦੀ ਨੌਕਰੀ ਆ।
ਹਾਂ,
ਮੈਂ ਕਿਹਾ ਇਹ ਤੇ ਮੈਨੂੰ ਪਤਾ ਨਹੀਂ ਹੈ ਨਾ ਗਾਰਡ ਦੀ ਕਾਹਦੀ ਆ, ਮੈਨੂੰ ਤਾਂ ਇੰਨਾ ਪਤਾ ਕਿ ਨੌਕਰੀ ਮਿਲੀ ਹੈ।
ਗਾਰਡ ਦੀ ਨੌਕਰੀ ਵੀ ਕਾਹਦੀ ਆ?
ਕਹਿੰਦੇ ਸਾਰਾ ਦਿਨ ਐਵੇਂ ਲੱਤਾਂ ਤੇ ਖੜਾ ਰਿਹਾ ਕਰੇਗਾ, ਥੱਕ ਥੁੱਕ ਕੇ ਘਰੇ ਆਏਗਾ, ਆਹ ਕੰਮ ਚੰਗਾ ਨਹੀਂ ਹੈ, ਦੋ ਟਾਈਮ ਕੰਮ ਹੁੰਦਾ ਹੈ, ਪਿੱਛੇ ਮੱਝਾਂ ਦਾ।
ਉਹ ਤੇ ਮਾੜਾ ਮੋਟਾ ਇਤਲੇ ਵਾਲਾ ਕੰਮ ਹੀ ਹੁੰਦਾ ਵਾ। ਆ ਕਹਿਣ ਦੀ ਸੌਖੀ ਗੱਲ ਆ ਨਾ ਕਿ ਦੋ ਟਾਈਮ ਕੰਮ ਹੁੰਦਾ, ਸਾਰਾ ਦਿਨ ਲੱਕ ਟੁੱਟ ਜਾਂਦਾ ਉਹ ਪੱਠੇ ਪਾਉਂਦੇ ਤੇ ਗੱਲਾਂ ਮਾਰਨ ਦੇ।
ਆਹੋ, ਮੈਂ ਤੇ ਨਾ ਪਹਿਲਾਂ ਇਹੀ ਤੇ ਗੱਲ ਹੈ ਨਾ, ਇਹ ਗੱਲ ਦਾ ਪਤਾ ਤਾਂ ਹੋਵੇ ਜਾਂ ਕਦੀ ਕੀਤਾ ਹੋਵੇ, ਪਿੱਛੇ ਤੇ ਕਦੀ ਕਿਸੇ ਨੇ ਆਣਾ ਨਹੀਂ ਤੇ ਕ- ਪਤਾ ਕਿੱਥੋਂ ਲੱਗਣਾ।
ਹੂੰ
ਪਹਿਲੇ ਤੇ ਮੈਂ ਕਹਿ ਲੱਗੀ ਸੀ ਕਿ ਤੁਸੀਂ ਆਪਣਾ ਵੀ ਬੰਦਾ ਵੀ ਤੇ ਬਾਹਰ ਭੇਜਿਆ ਹੀ ਹੈ, ਉਹ ਵੀ ਤੇ ਉੱਥੇ ਕੰਮ ਹੀ ਕਰਨ ਦੇ ਆ, ਜੇ ਇੱਥੇ ਹੀ ਠੀਕ ਹੈ ਤੇ ਇੱਥੇ ਬੁਲਾ ਲਓ, ਦੋਨੇ ਭਰਾ ਕੰਮ ਕਰ ਲੈਣਗੇ।
ਹੂੰ ਹੂੰ
ਫਿਰ ਮੈਂ ਕਿਹਾ ਮੈਂ ਨਹੀਂ ਬਹੁਤੀਆਂ ਗੱਲਾਂ ਕਰਨੀਆਂ।
ਪਨਿਆੜ ਮਿਲ ਨੀ ਜਿਹੜੀ, ਸ਼ੂਗਰ ਮਿਲ, ਉੱਥੇ ਨੌਕਰੀ ਆ।
ਹਾਂ। ਆਹੋ। ਅੱਛਾ ਅੱਛਾ।
ਆਹੋ, ਸਰਵੇਅਰ ਦੀ ਨੌਕਰੀ ਮਿਲਣ ਡਈ ਆ।
ਉੱਥੇ ਕਾਹਦੀ ਨੌਕਰੀ ਹੈ? ਅੱਛਾ ਅੱਛਾ, ਉਹ ਕਾਹਦੀ ਨੌਕਰੀ ਹੁੰਦੀ ਹੈ?
ਉਹ ਬਹੁ ਹੁੰਦੀ ਆ ਵੀ ਜਿੱਦਾਂ ਆਪਾਂ ਗੰਨਾ ਜਿਹੜਾ ਲਾਉਂਦੇ ਆ, ਕਮਾਦ ਲਾਉਂਦੇ ਆ, ਉਹਦਾ ਸਾਰਾ ਵੇਰਵਾ ਰੱਖਣਾ ਹੁੰਦਾ।
ਅੱਛਾ। ਹਾਂਜੀ। ਅੱਛਾ ਅੱਛਾ।
ਕਿ ਉਹ ਫਿਰ ਬਾਂਡ ਭਰਨ ਆਈਦਾ ਵਾ ਪਿੰਡਾਂ ਦੇ ਵਿੱਚ ਕਿ ਕਿਹੜੇ ਬੰਦੇ ਦੀ ਕਿੰਨੀ ਪੈਲੀ ਆ ਤੇ ਕਿੰਨੀਆਂ ਪਰਚੀਆਂ ਬਣਦੀਆਂ, ਉਹ ਸਾਰਾ ਹਿਸਾਬ ਕਿਤਾਬ ਰੱਖਣਾ ਹੁੰਦਾ।
ਠੀਕ ਆ। ਅੱਛਾ ਅੱਛਾ। ਅੱਛਾ ਅੱਛਾ, ਠੀਕ ਆ।
ਉਹਦੀ ਨੌਕਰੀ ਆ।
ਉਹ ਠੀਕ ਹੈ, ਚੱਲ ਨੌਕਰੀ ਤੇ ਹੈਗੀ ਆ ਜਿਹੜੀ ਮਰਜ਼ੀ ਹੋਵੇ, ਪਰ ਨਾ ਬੜੀਆਂ ਗੱਲਾਂ ਕੀਤੀਆਂ।
ਹੂੰ।
ਹੁਣ ਨਾ ਮੰਮੀ ਨਾਲ ਤੁਹਾਡੀ ਗੱਲ ਹੋ ਗਈ ਹੈ, ਮੰਮੀ ਨੇ ਹਾਮੀ ਭਰਤੀ ਹੈ, ਇਹਨਾਂ ਦੀ ਕੋਈ ਗੱਲ ਨਹੀਂ, ਇਹ ਜੋ ਮਰਜ਼ੀ ਕਰਦੇ ਰਹਿਣ।
ਚੱਲ ਕੋਈ ਗੱਲ ਨਹੀਂ, ਬਹੁਤੀ ਗੱਲ ਕਰਨ ਦੀ ਜ਼ਰੂਰਤ ਨਹੀਂ ਕਰਨਾ ਵੀ।
ਆਹੋ ਠੀਕ ਆ। ਤੇ ਤ- ਕਿੰਨਾ ਕੁ ਕੰਮ ਰਹਿ ਗਿਆ?
ਹਾਂ, ਚੱਲ ਜਾ ਤੂੰ, ਮੈਂ ਪੱਠੇ ਪਾਲਾਂ ਤੇ ਵਿੱਚ ਆ ਕੇ ਤੂੰ ਰੋਕਦਾ ਤੇ ਕੰਮ ਕਿੱਥੋਂ ਹੋਣਾ ਸੀ ਦੱਸ।
ਚੱਲ ਕੋਈ ਨੀ, ਕਰ ਲੋ।
ਚੱਲ ਚੱਲ ਕੋਈ ਨਹੀਂ, ਇਸ ਕੰਮ ਮੁੱਕਣੇ ਨਹੀਂ, ਏਦਾਂ ਹੀ ਰਹਿਣਾ ਕੰਮ।
ਹਾਏ ਵੇ ਰੱਬਾ, ਨੌਕਰੀ ਮਿਲ ਗਈ ਇਹਨੂੰ। ਮੇਰਾ ਤੇ ਨਾ ਸੁਣ ਕੇ ਦਿਮਾਗ ਖਰਾਬ ਹੋਣ ਡਿਆ। ਜੇ ਇਹਨੂੰ ਨੌਕਰੀ ਮਿਲ ਗਈ ਤੇ ਗਾਂਹ ਗਾਂਹ ਹੈ ਪੈਸੇ ਵੱਧ ਗਏ, ਇਹਨਾਂ ਤੇ ਉਦਾਂ ਹੀ ਹੱਥ ਚੋਂ ਨਿਕਲ ਜਾਣਾ। ਇਹਨਾਂ ਮੇਰੇ ਵਰਗੇ ਨੂੰ ਕੀ ਸਮਝਣਾ। ਅੱਗੇ ਤੇ ਮੇਰੇ ਕੋਲ ਲੈਂਦੇ ਸੀ, ਖਾਂਦੇ ਪੀਂਦੇ ਸੀ ਤੇ ਮੇਰੇ ਵਾਸਤੇ ਹੀ। ਹੁਣ ਤੇ ਗੜਬੜ ਹੋਇਆ ਨੀ। ਏਦਾਂ ਨਹੀਂ ਚੱਲਣਾ, ਕੋਈ ਨਾ ਕੋਈ ਸਕੀਮ ਲਾਉਣੀ ਪੈਣੀ, ਪਰ ਕਰਾਂ ਕੀ? ਹਾਂ ਸੱਚ, ਜੋਤ ਨੂੰ ਫੋਨ ਕਰਦੀ ਆ। ਉਹਨੇ ਮੈਨੂੰ ਇੱਕ ਵਾਰ ਕਿਹਾ ਕਿ ਮੈਂ ਆਪਣੀ ਸੱਸ ਜਿਹੜੀ ਵੱਸ 'ਚ ਕਰਾਈ ਆ ਬਾਬੇ ਕਿਸੇ ਕੋਲੋਂ, ਉਹਨਾਂ ਕਰਦੀ ਆ ਗੱਲ। ਹੈਲੋ, ਹਾਂ ਕਿੱਦਾਂ ਜੋਤ? ਚੱਲ ਵਧੀਆ। ਹਾਂ ਮੈਂ ਵੀ ਠੀਕ ਠਾਕ, ਸਭ ਵਧੀਆ, ਤੂੰ ਸੁਣਾ? ਬਸ ਵਧੀਆ, ਘਰ ਵੀ ਠੀਕ ਠਾਕ। ਹਾਂ ਹਾਂ, ਅੱਛਾ ਤੂੰ ਬਾਕੀ ਗੱਲਾਂ ਛੱਡ, ਪਹਿਲਾਂ ਮੈਨੂੰ ਦੱਸ ਕਿ ਕੱਲੀ ਆ ਕਿ ਲਾਗੇ ਕੋਈ ਹੈਗਾ?
ਕੁਛ ਨੀ, ਕੋਈ ਗੱਲ ਹੀ ਕਰਨੀ ਆ। ਆਹੋ ਯਾਰ, ਗੱਲ ਕੀ ਆ, ਮੇਰੇ ਨਾ ਤੈਨੂੰ ਪਤਾ ਤੇ ਹੈ, ਦਿਓਰ ਤੇ ਦਰਾਣੀ ਮੈਂ ਆਪਣੇ ਪੂਰੇ ਥੱਲੇ ਲਾ ਕੇ ਰੱਖੇ ਆ। ਆਹੋ, ਚੱਕਰ ਕੀ ਆ ਯਾਰ, ਉਹਨੂੰ ਮੈਂ ਤੇ ਹੁਣ ਉਹ ਦੱਸਣ ਡਈ ਦਰਾਣੀ ਆਂਦੀ ਕਿ ਉਹਨੂੰ ਮਿਲ ਗਈ ਆ ਨੌਕਰੀ, ਤੇ ਦੂਜਾ ਇਹ ਗਾਂਹ ਪਲਾਨ ਕਰਨ ਡਏ ਆ ਬੱਚਾ, ਤੇ ਜੇ ਉਹਨੂੰ ਨੌਕਰੀ ਮਿਲ ਗਈ ਵਧੀਆ ਪੈਸੇ 'ਚ, ਤੇ ਨਾਲੇ ਹੋ ਗਿਆ ਇਹਨਾਂ ਦੇ ਘਰ ਮੁੰਡਾ ਅੜੀਏ, ਨਾਲੇ ਤੇ ਮੇਰੇ ਮੁੰਡੇ ਦੀ ਜਾਇਦਾਦ 'ਚ ਹਿੱਸਾ ਵੰਡਿਆ ਜਾਣਾ ਸਾਰਾ ਮੈਂ ਹੈ, ਦੂਜਾ ਪੈਸੇ ਚਾਰ ਵੱਧ ਮਿਲ ਗਏ ਤੇ ਇਹਨਾਂ ਤੇ ਮੇਰੀ ਗੱਲ ਹੀ ਨਹੀਂ ਮੰਨਿਆ ਕਰਨੀ, ਮੇਰੇ ਵੱਸ ਚੋਂ ਨਿਕਲ ਜਾਣਾ। ਕਰਨਾ ਕੀ ਆੜੀਏ, ਮੈਂ ਵੀ ਤੈਨੂੰ ਇਸੇ ਕਰਕੇ ਫੋਨ ਕੀਤਾ। ਤੂੰ ਮੈਨੂੰ ਪਿੱਛੇ ਜਿਹੀ ਗੱਲ ਨਹੀਂ ਕੀਤੀ ਕਿ ਤੂੰ ਆਪਣੀ ਸੱਸ ਨੂੰ ਆਪਣੇ ਵੱਸ 'ਚ ਕਰਾਇਆ ਵਾ? ਆਹੋ, ਕਿਸੇ ਬਾਬੇ ਕੋ। ਤੇ ਮੈਂ ਵੀ ਇਸੇ ਕਰਕੇ ਅੜੀਏ, ਮੈਨੂੰ ਵੀ ਉਹ ਬਾਬੇ ਤੇ ਗੱਲ ਗੁੱਲ ਕੋਈ ਕਰਾ ਦੇ ਹਾਂ, ਕੁਛ ਨਾ ਕੁਛ ਕਰਕੇ। ਇਹਲੀ ਗੱਲ ਤੇ ਇਹਦੀ ਮੈਂ ਨੌਕਰੀ 'ਚ ਕੋਈ ਨਾ ਕੋਈ ਪੁਆੜਾ ਪਾਵਾਂ। ਆਹੋ, ਬੱਚੇ ਦੀ ਤੇ ਕੋਈ ਨਹੀਂ, ਮੈਂ ਬਾਬੇ ਨਾਲ ਆਪੇ ਗੱਲ ਕਰ ਲੂੰਗੀ, ਪਹਿਲਾਂ ਤੇ ਇਹਦੀ ਨੌਕਰੀ ਦਾ ਕਿਸੇ ਪਾਸੇ ਕਰਾਂ ਮੈਂ। ਮੈਨੂੰ ਨੀ ਹਜਮ ਹੁੰਦੀ ਇਹ ਗੱਲ। ਆਹੋ, ਨੰਬਰ ਨਹੀਂ ਹੈਗਾ, ਗਵਾਚ ਗਿਆ ਵਾ। ਚੱਲ ਫਿਰ ਇੱਕ ਕੰਮ ਕਰੀ ਹਾਂ ਮੇਰੀ ਭੈਣ, ਮੈਨੂੰ ਨਾ ਘੰਟੇ ਕੁ ਤੱਕ ਨੰਬਰ ਲੈ ਕੇ ਦੇਈਂ। ਆਹੋ, ਤੇ ਮੈਨੂੰ ਸੈਂਡ ਕਰ ਦੀ। ਠੀਕ ਆ ਠੀਕ ਆ, ਚੱਲ ਫਿਰ ਨੰਬਰ ਲੈ ਕੇ ਨਾ ਮੈਨੂੰ ਕਰਦੀ ਸੈਂਡ, ਤੇਰਾ ਰੱਬ ਬੜਾ ਭਲਾ ਕਰੂਗਾ। ਚੱਲ ਠੀਕ ਆ, ਓਕੇ। ਚੱਲ ਇਹ ਤੇ ਕੰਮ ਮੇਰਾ ਗਿਆ ਹੋ, ਹੁਣ ਇਹਨਾਂ ਤੇ ਮੈਂ ਗੱਲ ਨਹੀਂ ਕਰ। ਹੁਣ ਇਹ ਮੈਨੂੰ ਨਾ ਛੇ ਛੇਤੀ ਬਾਬੇ ਦਾ ਨੰਬਰ ਘੱਲੇ, ਫਿਰ ਉਹਨਾਂ ਮੈਂ ਸਾਰੀ ਗੱਲ ਕਰਾਂ। ਪਹਿਲਾਂ ਤੇ ਇਹਦੀ ਨੌਕਰੀ ਦਾ ਕਿਸੇ ਪਾਸੇ ਮੁਕਾਵਾਂ ਕੰਮ, ਗਾਂਹ ਨਿਆਣੇ ਨਿਊਣੇ ਦਾ ਤੇ ਮੈਂ ਵੇਖ ਲੂੰਗੀ ਕੋਈ ਨੀ। ਹੁਣ ਨਾ ਨੰਬਰ ਤੇ ਹੁਣ ਮੈਨੂੰ ਪਤਾ ਜੋਤ ਨੇ ਘੱਲ ਦੇਣਾ। ਇੱਕ ਕੰਮ ਕਰਦੀ ਆ, ਕੋਈ ਨਾ ਤਕੜਾ ਜਿਹਾ ਬਹਾਨਾ ਲਾਉਂਦੀ ਆ ਤੇ ਇਹਨਾਂ ਕੋਲ ਪੈਸੇ ਮੰਗਾਉਂਦੀ ਆ। ਹੁਣ ਕਿਸੇ ਬਾਬੇ ਨੇ ਬਿਨਾਂ ਪੈਸਿਆਂ ਤੋਂ ਤੇ ਕੋਈ ਕੰਮ ਕਰਨਾ ਨੀ, ਕੋਈ ਬਹਾਨਾ ਸੋਚਣਾ ਪੈਣਾ ਤੇ ਪੈਸੇ ਮੰਗਾਉਂਦੀ ਆ ਇਹਨਾਂ ਕੋਲੋਂ। ਤੇ ਨਾਲੇ ਨਾ ਲਖਬੀਰ ਕੋ ਜਾਂਦੀ ਆ ਹੁਣ। ਹੁਣ ਕੌੜੀ ਬਣ ਕੇ ਤੇ ਸਰਨਾ ਨੀ, ਹੁਣ ਇਹ ਜਿਹੜਾ ਕੰਮ ਨਾ ਇਹ ਤੇ ਨਾ ਮੀਆਂ ਮਿੱਠੂ ਬਣ ਕੇ ਹੀ ਸਰਨਾ। ਨਾਲ ਤੈਨੂੰ ਦਿੰਨੀ ਆ ਵਧਾਈ ਤੇ ਨਾਲੇ ਸੂਹ ਸੱਤ ਤੇ ਕੱਢਾਂ ਕਿੱਥੇ ਨੌਕਰੀ ਮਿਲੀ ਆ, ਕੀ ਹਿਸਾਬ ਕਿਤਾਬ ਆ, ਕੁਛ ਮਿਲੂਗੀ ਤੇ ਫਿਰ ਉਸ ਹਿਸਾਬ ਨਾਲ ਮੈਂ ਵੀ ਆਪਣਾ ਤੀਰ ਛੱਡੂੰਗੀ। ਏਦਾਂ ਹੀ ਕਰਦੀ ਆ, ਪਿੱਛੇ ਹਣੇ ਡੰਗਰਾਂ 'ਚ ਅੱਗੇ ਆਉਂਦਾ ਨਾ, ਨਾਲੇ ਨਿਆਣੇ ਨੂੰ ਰੋਟੀ ਰਾਟੀ ਖਵਾ ਕੇ ਫਿਰ ਸਹਿ ਸੁਭਾਅ ਨਾਲ ਨਾ ਕੋਈ ਮੌਕਾ ਵੇਖ ਕੇ ਫਿਰ ਗੱਲ ਕਰੂੰਗੀ ਇਹਨੂੰ, ਵਧਾਈ ਦੇ ਕੇ ਤੇ ਗੱਲਾਂ ਗੱਲਾਂ 'ਚ ਮੁਕਾਉਣ ਦੀ ਕੋਸ਼ਿਸ਼ ਕਰੂੰਗੀ। ਤੇ ਨਾਲੇ ਇਹਨਾਂ ਨੂੰ ਵੀ ਫੋਨ ਕਰਾਂ, ਹੁਣ ਤੇ ਮੇਰੇ ਕੋਲ ਵੀ ਪੈਸੇ ਥੋੜੇ ਆ, ਅਗਲਾ ਕੀ ਪਤਾ ਕਿੰਨਾ ਮੂੰਹ ਪਾੜ ਕੇ ਬਾਬਾ ਪੈਸੇ ਮੰਗ ਲੇ, ਤੇ ਫਿਰ ਪੈਸੇ ਕਿੱਥੋਂ ਦੇਣੇ ਆ? ਹੋਣਗੇ ਤੇ ਮੈਂ ਉਸੇ ਟਾਈਮ ਕਰੂੰਗੀ ਸੈਂਡ। ਚੱਲ ਵੇਖਦੀ ਆ ਕੀ ਬਣਦਾ ਹੁਣ। ਪਹਿਲਾਂ ਤੈਨੂੰ ਵਧਾਈ ਦੇ ਕੇ ਤੇ ਫਿਰ ਇਹਨਾਂ ਨਾਲੇ ਫੋਨ ਕਰਕੇ ਪੈਸਿਆਂ ਦਾ ਕਰਾਂ।